ਸਾਰੀ ਸਰਕਾਰ ਦੇ ਨੁਮਾਇੰਦੇ ਵੀ ਇੱਥੇ ਬੈਠੇ ਨੇ। ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਆਪਾਂ ਚੰਗੇ ਕੰਮ ਜਿੱਥੇ ਕਰਨੇ, ਉੱਥੇ ਇਹ ਸੋਚ ਆਪਣੀ ਜ਼ਿੰਦਗੀ ਵਿੱਚ ਲੈ ਕੇ ਆਈਏ। ਜਿਹੜੇ ਇਸ ਵਕਤ ਤਿੰਨ ਮੁੱਦੇ ਨੇ, ਖਾਸ ਕਰਕੇ ਇੱਕ ਨਸ਼ਿਆਂ ਦਾ, ਉਹਦੇ ਬਾਰੇ ਕੰਮ ਤੇ ਹੋ ਰਹੇ ਨੇ, ਪਰ ਜਿੰਨੇ ਹੋਣਾ ਚਾਹੀਦਾ ਹੋਰ ਧਿਆਨ ਦੇਣ ਦੀ ਲੋੜ ਹੈ ਕਿ ਜਿਹੜੇ ਇਸ ਵਕਤ ਨੌਜਵਾਨ ਮਰ ਰਹੇ ਨੇ। ਮੈਂ ਕਦੀ ਕਦੀ ਇਹ ਵੀ ਸੋਚਦਾ, ਸਰਕਾਰਾਂ ਦੇ ਨਾਲ ਨਾਲ ਸਾਨੂੰ ਇਕੱਲੇ ਇਕੱਲੇ ਪਰਿਵਾਰ ਦੇ ਮੈਂਬਰਾਂ ਨੂੰ ਵੀ ਆਪਣੀ ਜ਼ਿੰਮੇਵਾਰੀ ਚੁੱਕਣੀ ਪੈਣੀ ਹੈ। ਆਓ ਇਸ ਨਸ਼ੇ ਦੇ ਕੋਹੜ ਨੂੰ ਆਪਣੇ ਘਰਾਂ ਚੋਂ ਬਾਹਰ ਕੱਢੀਏ। ਦੂਜੀ ਬੇਨਤੀ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਉਹ ਸਰੂਪ ਦੀ ਬੇਅਦਬੀ ਕੀਤੀ ਸੀ, ਬੇਅਦਬੀ ਦੇ ਦੋਸ਼ੀਆਂ ਵਾਸਤੇ ਵੀ ਜਿਹੜੀ ਹੈ ਉਹ ਸਜ਼ਾ ਜਿਹੜੀ ਬਣਦੀ ਹੈ ਜ਼ਰੂਰ ਦੇਣੀ ਚਾਹੀਦੀ ਹੈ। ਦੂਜੀ, ਜਿਹੜੇ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਕੋਈ ਆਵਾਜ਼ ਉਠਾਉਣੀ ਚਾਹੀਦੀ ਹੈ, ਕਾਨੂੰਨ ਪਾਸ ਹੋਣੇ ਚਾਹੀਦੇ ਨੇ, ਜਿਹੜੀਆਂ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਜ਼ਰੂਰ, ਕਿਉਂਕਿ ਇਹ ਉਹ ਵਿਅਕਤੀ ਸਨ ਜਿਨ੍ਹਾਂ ਦੀਆਂ ਸਜ਼ਾਵਾਂ ਵੀ ਪੂਰੀਆਂ ਹੋ ਚੁੱਕੀਆਂ ਨੇ ਤੇ ਉਹ ਬਿਨਾਂ ਹੀ ਕਸੂਰ ਤੋਂ ਹੁਣ ਜੇਲ੍ਹਾਂ ਵਿੱਚ ਡੱਕੇ ਹੋਏ ਨੇ। ਆਪਣੀ ਆਵਾਜ਼ ਆਪਾਂ ਆਪਣੇ ਇਲਾਕੇ ਵਿੱਚ ਪਹੁੰਚਾਈਏ, ਜਿੱਥੇ ਜਿੱਥੇ ਵੀ ਹੈਗੇ ਆ, ਜਿੰਨੇ ਜੋਗੇ ਆ, ਜਿੱਥੇ ਵੀ ਆ, ਚੰਗੀ ਸੋਚ ਦੇ ਮਾਲਕ ਬਣ ਕੇ ਚੰਗੀ vichar ਆਪਣੀ ਜ਼ਿੰਦਗੀ ਵਿੱਚ ਲੈ ਕੇ ਆਈਏ। ਰਹਿਣਾ ਕਿਸੇ ਨੇ ਨਹੀਂ, ਪਰ ਆਪਾਂ ਸਮਾਜ ਵਿੱਚ ਕੋਈ ਚੰਗਾ ਬੀਜ ਬੀਜਾਂਗੇ ਤੇ ਦੁਨੀਆ ਸਾਨੂੰ ਯਾਦ ਕਰੇਗੀ। ਮੈਂ ਧੰਨਵਾਦ ਕਰਦਾ ਸਮੂਹ ਇਲਾਕਾ ਨਿਵਾਸੀਆਂ ਦਾ, ਜਿਹਨੇ ਵੀ ਤੁਸੀਂ ਪਤਵੰਤੇ ਸੱਜਣ ਆਏ ਹੋ, ਸਰਦਾਰ ਰਤਨ ਸਿੰਘ ਜੀ ਦੇ ਇਸ ਅੰਤਮ ਅਰਦਾਸ ਵਿੱਚ ਤੁਸੀਂ ਹਾਜ਼ਰੀ ਲਵਾਈ ਹੈ, ਪਰਿਵਾਰ ਦੇ ਨਾਲ ਆਣ ਕੇ ਹਮਦਰਦੀ ਪ੍ਰਗਟ ਕੀਤੀ ਹੈ। ਠੀਕ ਹੈ, ਜੋ ਦੁਨੀਆ ਤੋਂ ਚਲਾ ਗਿਆ ਉਹਨੇ ਸਰੀਰਕ ਤੌਰ ਤੇ ਸਾਡੇ ਕੋਲ ਵਾਪਸ ਨਹੀਂ ਆਉਣਾ, ਪਰ ਆਪਾਂ ਉਹਨਾਂ ਦੀਆਂ ਚੰਗੀਆਂ ਗੱਲਾਂ, ਚੰਗੀਆਂ ਵਿਚਾਰਾਂ ਨੂੰ ਯਾਦ ਕਰ ਸਕਦੇ ਹਾਂ। ਆਓ ਗੁਰੂ ਬਖਸ਼ਿਸ਼ ਕਰੇ। ਜਦੋਂ ਕੋਈ ਦੁਨੀਆ ਤੋਂ ਜਾਂਦਾ ਹੈ, ਇੱਕ ਸਬਕ ਦੇ ਕੇ ਜਾਂਦਾ ਹੈ ਕਿ ਭਾਈ ਜੇ ਮੈਂ ਨਹੀਂ ਰਿਹਾ ਤੇ ਰਹਿਣਾ ਤੁਸੀਂ ਵੀ ਨਹੀਂ ਜੇ। ਆਓ ਅੱਜ ਤੋਂ ਚੰਗਾ ਬੀਜ ਬੀਜਣਾ ਸ਼ੁਰੂ ਕਰ ਦਿਓ। ਮੈਂ ਜਦੋਂ ਵੀ ਕਿਸੇ ਦੀ ਅੰਤਮ ਅਰਦਾਸ ਤੇ ਜਾਂ ਕਿਸੇ ਦੇ ਸੰਸਕਾਰ ਤੇ ਜਾਣਾ, ਇੱਕ ਸਿੱਖਿਆ ਲੈ ਕੇ ਆਉਣਾ ਕਿ ਜਿਹਦੇ ਨਾਲ ਕੱਲ੍ਹ ਬਹਿ ਕੇ ਰੋਟੀ ਖਾਧੀ ਸੀ, ਜੇ ਉਹ ਅੱਜ ਨਹੀਂ ਨਾ ਰਿਹਾ ਤੇ ਰਹਿਣਾ ਭਾਈ ਆਪਾਂ ਵੀ ਨਹੀਂ ਹੈਗਾ। ਆਪਾਂ ਵੀ ਹਮ ਆਦਮੀ ਹਾਂ ਇੱਕਦਮੀ। ਆਪਾਂ ਕਈ ਵਾਰੀ ਗੱਲਾਂ ਕਰਦੇ ਹਾਂ ਵੀ ਮੈਂ ਤੇ ਆਹ ਕਰ ਦੂੰ, ਮੈਂ ਆਹ ਕਰ ਦੂੰ, ਪਰ ਪਾਤਸ਼ਾਹ ਨੂੰ ਨਾ ਸਿੱਧਾਂ ਨੇ ਅਖੀਰ ਤੇ ਇੱਕ ਬਚਨ ਕਹਿ ਕੇ ਮੈਂ ਮਾਫੀ ਮੰਗਾਂ। ਸਿੱਧਾਂ ਨੇ ਗੁਰੂ ਨਾਨਕ ਸਾਹਿਬ ਨੂੰ ਪੁੱਛਿਆ ਵੀ ਗੁਰੂ ਨਾਨਕ ਸਾਹਿਬ, ਬੰਦੇ ਦਾ ਮੂਲ ਕੀ ਭਲਾ, ਬੰਦੇ ਦਾ ਮੂਲ ਕੀ ਆ, ਤੇ ਇਹ ਜਿਹੜਾ ਮਨੁੱਖ ਵਾ ਇਹ ਕਿਹੜੀ ਸਿੱਖਿਆ ਲੈਣ ਵਾਸਤੇ ਇੱਕ ਦੁਨੀਆ 'ਚ ਆਇਆ? ਤੇ ਪਾਤਸ਼ਾਹ ਨੇ ਜਵਾਬ ਬੜਾ ਪਿਆਰਾ ਦਿੱਤਾ। ਉਹਨਾਂ ਪੁੱਛਿਆ, ਕਵਣ ਮੂਲ ਕਵਣ ਮਤ ਵੇਲਾ, ਇਨਸਾਨ ਦਾ ਮੂਲ ਕੀ ਆ ਤੇ ਕਿਹੜੀ ਮੱਤ ਲੈਣ ਦਾ ਵੇਲਾ, ਤੇ ਕਵਣ ਗੁਰੂ ਜਿਸ ਕਾ ਤੂੰ ਚੇਲਾ। ਤਿੰਨ ਸਵਾਲ ਉਹਨਾਂ ਨੇ ਕੀਤਾ ਵੀ ਬੰਦੇ ਦਾ ਮੂਲ ਕੀ ਆ, ਕਿਹੜੀ ਮੱਤ ਲੈਣ ਦਾ ਵੇਲਾ ਵਾ, ਤੇ ਤੁਹਾਡਾ ਗੁਰੂ ਕਿਹੜਾ ਵਾ। ਤੇ ਮਹਾਰਾਜ ਦਾ ਜਵਾਬ ਬੜਾ ਪਿਆਰਾ ਸੀ, ਕਹਿੰਦੇ ਪਵਨ ਆਰੰਭ। ਇਨਸਾਨ ਦਾ ਮੂਲ ਕੀ ਹੈ ਜੀ? ਹਵਾ। ਜਦੋਂ ਬੱਚਾ ਬੱਚੀ ਜਨਮ ਲੈਂਦੇ ਆ, ਜੇ ਤੇ ਦਾਈ, ਨਰਸ, ਡਾਕਟਰ ਆਣ ਕੇ ਸਾਨੂੰ ਬਾਹਰ ਕਹਿ ਦੇਣ ਕਿ ਧੀ ਹੋਈ ਆ, ਪੁੱਤ ਹੋਇਆ, ਯਾਨੀ ਕਿ ਜੇ ਸਵਾਸ ਚੱਲਦੇ ਆ ਤੇ ਫਿਰ ਉਹ ਕਹਿੰਦੇ ਠੀਕ ਵਾ। ਜੇ ਸਾਹ ਨਾ ਆਉਂਦਾ ਹੋਵੇ, ਉਹ ਫਿਰ ਸਾਨੂੰ ਦੱਸ ਦਿੰਦੇ ਆ ਵੀ ਹੋਇਆ ਤੇ ਪੁੱਤ ਵਾ, ਪਰ ਸਵਾਸ ਨਹੀਂ ਹੈਗੇ, ਹਵਾ ਨਹੀਂ ਹੈਗੀ। ਹਵਾ ਆਉਂਦੀ ਆ, ਸਵਾਸ ਚੱਲਦੇ ਆ ਤੇ ਜਿਉਂਦਾ ਵਾ। ਹਮ ਆਦਮੀ ਹਾਂ ਇੱਕਦਮ। ਇਨਸਾਨ ਦਾ ਮੂਲ ਹਵਾ ਹੈ ਜੀ, ਹਵਾ ਨਿਕਲ ਗਈ। ਕੱਲੀ ਇਨਸਾਨ ਦੀ ਨਹੀਂ, ਤੁਹਾਡੀ ਗੱਡੀ ਤੁਹਾਨੂੰ ਚੌਂ ਜਾਣਿਆਂ ਨੂੰ ਖਿੱਚੀ ਫਿਰਦੀ ਹੈ, ਇੱਕ ਟਾਇਰ 'ਚੋਂ ਹਵਾ ਨਿਕਲ ਜਾਏ ਤੇ ਬੰਦੇ ਨੂੰ ਬਾਹਰ ਨਿਕਲਣਾ ਪੈਂਦਾ ਵੀ ਹੁਣ ਇਹਦੀ ਸਟੱਪਣੀ ਦੂਜੀ ਲਾਓ ਭਾਈ। ਇਹ ਟਾਇਰ ਦੇ ਵਿੱਚ ਹਵਾ ਤੇ ਉਹ ਤੁਹਾਨੂੰ ਖਿੱਚੀ ਫਿਰਦੀ ਹੈ, ਤੇ ਬੰਦੇ 'ਚ ਵੀ ਹਵਾ, ਜਦੋਂ ਤੱਕ ਬੰਦੇ 'ਚ ਹਵਾ ਵਾ ਸਾਰੇ ਟੱਬਰ ਦਾ ਭਾਰ ਚੁੱਕੀ ਫਿਰਦਾ ਵਾ। ਹਵਾ ਨਿਕਲ ਗਈ, ਅੱਜ ਉਹਨੂੰ ਚੌਂ ਬੰਦਿਆਂ ਦੀ ਲੋੜ ਪੈ ਜਾਂਦੀ ਹੈ। ਤੇ ਮਾਣ ਨਾ ਕਰੀਏ ਹਮ ਆਦਮੀ ਹਾਂ ਇੱਕਦਮੀ, ਮੋਹਲਤ ਮੌਤ ਨਾ ਜਾਣਾ। ਪਾਤਸ਼ਾਹ ਨੇ ਕਿਹਾ ਪਵਨ ਆਰੰਭ, ਹਵਾ ਮਨੁੱਖ ਦਾ ਮੂਲ ਹੈ, ਸਤਿਗੁਰ ਮਤ ਵੇਲਾ, ਤੇ ਸਤਿਗੁਰੂ ਦੀ ਮੱਤ ਲੈਣ ਦਾ ਇਹ ਵੇਲਾ ਹੈ ਮਨੁੱਖਾ ਜਨਮ। ਤੇ ਸ਼ਬਦ ਗੁਰੂ ਸੁਰਤ ਧੁਨ ਚੇਲਾ, ਤੇ ਗੁਰੂ ਕੌਣ ਹੈ? ਸਾਡਾ ਸ਼ਬਦ। ਜੇ ਗੁਰੂ ਸ਼ਬਦ ਹੈ ਤੇ ਫਿਰ ਜਿਹੜਾ ਸਿੱਖ ਵਾ ਉਹ ਸਾਡੀ ਸੁਰਤ ਨੇ ਬਣਨਾ ਵਾ। ਜੇ ਗੁਰੂ ਸ਼ਬਦ ਵਾ ਤੇ ਸਿੱਖ ਵੀ ਸੁਰਤ ਵਾ, ਦੋਵੇਂ ਜਦੋਂ ਜੁੜਦੇ ਨੇ ਤੇ ਜ਼ਿੰਦਗੀ ਖੂਬਸੂਰਤ ਬਣਦੀ ਆ। ਉਹ ਗੁਰੂ ਬਖਸ਼ਿਸ਼ ਕਰੇ।